ਪੱਥਰ ਪੂਜਾ ਦਾ ਗੁਰਬਾਣੀ ਦੇ ਵਿੱਚ ਕਿਸ ਤਰ੍ਹਾਂ ਵਿਰੋਧ ਹੈ?
ਬੜਿਆਂ ਥਾਵਾਂ ਤੇ ਸਪਸ਼ਟ ਵਿਰੋਧ ਆ। ਜੋ ਪਾਥਰ ਕੋ ਕਹਤੇ ਦੇਵ, ਜਿਹੜੇ ਪੱਥਰ ਨੂੰ ਦੇਵਤਾ ਮੰਨਦੇ ਆ, ਤਾ ਕੀ ਬਿਰਥਾ ਹੋਵੈ ਸੇਵ।
ਵਿਅਰਥ ਗਿਆ।
ਹਾਂ, ਵਿਅਰਥ ਗਿਆ। ਤਾ ਕੀ ਬਿਰਥਾ ਹੋਵੈ ਸੇਵ। ਜੋ ਪਾਥਰ ਕੀ ਪਾਈ ਪਾਏ, ਜਿਹੜੇ ਪੱਥਰ ਦੇ ਪੈਰੀਂ ਪੈਂਦੇ ਆ, ਤਾਂ ਕੀ ਘਾਲ ਮਿਹਨਤ ਅਜਾਈਂ ਜਾਏ।
ਜੀ। ਵਿਅਰਥ ਚਲੇ ਜਾਂਦੀ ਹੈ।
ਹਾਂ, ਵਿਅਰਥ ਜਾਂਦੀ ਹੈ।
ਅਕਸਰ ਦੇਖੋ, ਲੋਕਾਂ ਦੇ ਵਿੱਚ ਇਹ ਚੀਜ਼ ਚੱਲਦੀ ਹੁੰਦੀ ਹੈ, ਗੁਰਬਾਣੀ ਬੜੀ ਔਖੀ ਹੈ, ਸਮਝਣ ਦੀ ਗੱਲ ਨਹੀਂ, ਅਰਥ ਨੇ ਜਿਹੜੇ ਆਪੋ ਆਪਦੇ ਮੁਤਾਬਕ। ਹੁਣ ਕਈ ਆਪਾਂ ਨੂੰ ਵੀ ਕਹਿ ਦੇਣਗੇ ਹਨਾ ਵੀ ਤੁਸੀਂ ਜਿਹੜੇ ਅਰਥ ਨੇ ਉਹ ਆਪਣੇ ਮੁਤਾਬਕ ਕਰਦੇ ਹੋ, ਗੁਰਬਾਣੀ ਅਗਾਧ ਬੋਧ ਹੈ, ਇਹਦੀ ਸਮਝ ਨਹੀਂ ਆ ਸਕਦੀ।
ਨਹੀਂ, ਨਹੀਂ, ਕੋਈ ਇਦਾਂ ਨਹੀਂ। ਦੇਖੋ, ਮੈਂ ਆ ਪਹਿਲੀ ਤੁਕ ਵੀ ਪੜ੍ਹੀ ਆ, ਜੋ ਪਾਥਰ ਕੋ ਕਹਤੇ ਦੇਵ। ਮੈਨੂੰ ਨਹੀਂ ਲੱਗਦਾ ਇਹਦੇ 'ਚ ਕੋਈ ਮਸਲਾ ਆ। ਤੁਸੀਂ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਪੜ੍ਹੋ, ਅਨਪੜ੍ਹ ਅੱਗੇ ਪੜ੍ਹੋ, ਪਾਥਰ ਦੇ ਅਰਥ ਸਾਰਿਆਂ ਨੂੰ ਸਮਝ ਆਉਣਗੇ।
ਪੱਥਰ ਹੀ ਹੈ।
ਹਾਂ, ਜੋ ਪਾਥਰ ਕੋ ਕਹਤੇ ਦੇਵ, ਦੇਵ ਦਾ ਅਰਥ ਦੇਵਤਾ ਹੀ ਹੈ ਨਾ।
ਜੀ।
ਕੋਈ ਉੱਥੇ ਰੌਲਾ ਨਹੀਂਗਾ ਗ੍ਰਾਮਰ ਦਾ, ਕੋਈ ਵਾਧਾ ਘਾਟਾ, ਕੋਈ ਕੋਸ਼ ਚੁੱਕਣ ਦੀ ਲੋੜ ਨਹੀਂ।
ਅਬੇ ਕਲੀਅਰ ਗੱਲ ਹੈਗੀ ਆ।
ਮੈਂ ਹੋਰ ਪੜ੍ਹਦਾ, ਪਾਖਾਨ ਗੜ੍ਹ ਕੈ ਮੂਰਤ ਕੀਨੀ। ਮੂਰਤ ਦੇ ਅਰਥ ਕਿਹਨੂੰ ਨਹੀਂ ਆਉਂਦੇ ਬਈ?
ਮੂਰਤੀ।
ਕਿਹਨੂੰ ਨਹੀਂ ਆਉਂਦੇ ਦੱਸੋ? ਪਾਖਾਨ ਗੜ੍ਹ ਕੈ ਮੂਰਤ ਕੀਨੀ, ਦੇ ਕੈ ਛਾਤੀ ਪਾਉ। ਛਾਤੀ ਦੇ ਅਰਥ ਕਿਹਨੂੰ ਨਹੀਂ ਆਉਂਦੇ?
ਜੀ।
ਦੇ ਕੈ ਛਾਤੀ ਪਾਉ, ਛਾਤੀ ਦੇ ਉੱਤੇ ਪੈਰ ਰੱਖ ਕੇ।
ਜੀ।
ਜੇ ਇਹ ਮੂਰਤ ਸਾਚੀ ਹੈ, ਜੇ ਇਹ ਮੂਰਤੀ ਸੱਚੀ ਆ,
ਜੀ।
ਤਾਂ ਗੜਨਹਾਰੇ ਖਾਓ। ਇਹ ਭਗਤ ਕਬੀਰ ਸਾਹਿਬ ਦੇ ਬੋਲ ਹੈ ਨਾ।
ਜੀ।
ਤਾਂ ਫਿਰ ਇਹ ਇੰਨਾ ਹੀ ਨਹੀਂਗਾ, ਇਸ ਤੋਂ ਵੀ ਅੱਗੇ ਬਹੁਤ ਕੁਝ ਜਿਹੜਾ ਗੁਰਬਾਣੀ ਵਿੱਚ ਪੱਥਰ ਦੀ ਪੂਜਾ ਜਾਂ ਜਿਹੜੀ ਮੂਰਤੀ ਪੂਜਾ ਆ ਉਹਦੇ ਵਿਰੋਧ ਵਿੱਚ ਲਿਖਿਆ ਹੋਇਆ ਆ, ਪਿਆ ਹੋਇਆ ਆ।
ਇਹਦਾ ਮਤਲਬ ਆ ਵੀ ਸ਼ਰਧਾ ਵਾਸੀ ਇਹ ਸਾਰਾ ਕੁਝ ਕੀਤਾ ਜਾਂਦਾ ਕਿ ਕੁਝ ਲੋਕ ਨੇ ਜਿਹੜੇ ਸਾਰਾ ਕੁਝ ਸੁਣਾ ਰਹੇ ਨੇ।
ਸ਼ਰਧਾ ਨਹੀਂ, ਸ਼ਰਧਾ ਵਸ ਨਹੀਂ ਕੀਤਾ, ਅੰਨੀ ਸ਼ਰਧਾ। ਸ਼ਰਧਾ ਨਾ ਕਹੋ, ਅੰਨੀ ਸ਼ਰਧਾ ਕਹੋ। ਸ਼ਰਧਾ ਤਾਂ ਠੀਕ ਸ਼ਬਦ ਆ।
ਕੁਝ ਲੋਕ ਇਦਾਂ ਦੇ ਵੀ ਹੋ ਸਕਦੇ ਨੇ ਜਿਹੜੇ ਅਕਸਰ ਸਟੇਜਾਂ ਦੇ ਉੱਪਰੋਂ ਲਾ ਲਓ ਜਾਂ ਗਾਹੇ ਬਗਾਹੇ ਲਾ ਲਓ, ਜਿੱਥੇ ਵੀ ਪ੍ਰਚਾਰ ਕਰ ਰਹੇ ਹੁੰਦੇ ਨੇ, ਵੀ ਉਹਨਾਂ ਨੇ ਕੇਵਲ ਇਹੀ ਕਹਾਣੀਆਂ ਘੜ ਕੇ ਲੋਕਾਂ ਦੇ ਵਿੱਚ ਸੁਣਾਉਣੀਆਂ ਹੁੰਦੀਆਂ ਨੇ। ਤੇ ਇੱਕ ਦੁਕਾਨਦਾਰੀ ਦਾ ਮਸਲਾ, ਮੈਨੂੰ ਤਾਂ ਇੰਝ ਹੀ ਲੱਗਦਾ ਵੀ ਅਜਿਹੀਆਂ ਕਹਾਣੀਆਂ ਸੁਣਾਈਆਂ ਜਾਂਦੀਆਂ ਨੇ।
ਹਾਂ, ਕੁਛ ਇਦਾਂ ਵੀ ਆ, ਕੁਛ ਇਹ ਵੀ ਆ ਕਿ ਉਸ ਤੋਂ ਅੱਗੇ ਉਹ ਤੁਰਨਾ ਨਹੀਂ ਚਾਹੁੰਦੇ, ਜਾਂ ਉਹਨਾਂ ਨੂੰ ਪਤਾ ਹੀ ਨਹੀਂਗਾ, ਪੜ੍ਹਨਾ ਨਹੀਂ ਚਾਹੁੰਦੇ, ਜਾਂ ਫਿਰ ਇਹ ਹੈ ਕਿ ਜਿੰਨੇ ਕੁ ਨਾਲ ਲੋਕ ਖੁਸ਼ ਆ, ਜਿੱਥੇ ਕੁ ਉਹ ਮਤਲਬ ਰਹਿਣਾ ਚਾਹੁੰਦੇ ਆ ਉੱਥੇ ਕੀ ਇਹ ਰਹੀ ਜਾਂਦੇ ਆ ਵੀ ਬਸ ਠੀਕ, ਕਾਹਨੂੰ ਪੰਗਾ ਲੈਣਾ ਹੈ ਨਾ, ਦੁਕਾਨਦਾਰੀ ਕਾਹਨੂੰ ਖਰਾਬ ਕਰਨੀ ਆ, ਨਾਲੇ ਇਹ ਲੜਨਗੇ, ਨਾਰਾਜ਼ ਹੋਣਗੇ, ਠੀਕ ਹੈ, ਨਾਲੇ ਮੈਂ ਦੁਖੀ ਹੋਊਂਗਾ, ਵੀ ਠੀਕ ਹੈ, ਲੱਗੇ ਰਹੋ, ਦਫਾ ਹੋ, ਪੂਜੀ ਜਾਓ ਜਿਹੜਾ ਪੱਥਰ ਪੂਜਣਾ, ਜਿੱਥੇ ਮਾਰਨੀਆਂ ਟੱਕਰਾਂ ਮਾਰੀ ਜਾਓ, ਉਹਨੂੰ ਕੀ ਲੱਗੇ, ਉਹ ਇਦਾਂ ਫਿਰ ਲੱਗਾ ਹੋਇਆ।
ਜੀ। ਜੀ।
ਉਹ ਲੋਕ ਵੀ ਉੱਥੇ ਵੀ ਖੁਸ਼ ਰਹਿੰਦੇ ਆ, ਇਹੋ ਜਿਹੇ ਲੋਕ ਜਿਹੜੇ ਆ ਫਿਰ ਉੱਥੇ ਕੀ ਫਸਾ ਛੱਡਦੇ, ਵਾ ਠੀਕ ਹੈ।
ਮੰਨ ਲਓ ਸੱਚ ਦਾ ਪ੍ਰਚਾਰ ਨਹੀਂ ਕਰਨਾ, ਲੋਕਾਂ ਦੇ ਵਿੱਚ ਦੱਸਣਾ ਨਹੀਂ।
ਹਾਂ ਹਾਂ, ਜੇ ਹੁਣ ਤੁਸੀਂ ਮੰਨ ਲਓ ਕਿਸੇ ਤੇ ਗਲਤ ਕੰਮ ਦੇ ਉੱਤੇ ਜਾ ਕੇ ਕਮੈਂਟ ਕਰਦੇ ਹੋ, ਜਾ ਕੇ ਉਹਨੂੰ ਰੋਕਦੇ ਹੋ ਵੀ ਇਹ ਕੀ ਕਰਦਾ, ਇਹ ਤੇਰਾ ਗਲਤ ਆ, ਉਹ ਭਾਵੇਂ ਕਈ ਸਾਲਾਂ ਤੋਂ ਕਰ ਰਿਹਾ ਹੋਵੇ, ਭਾਵੇਂ ਉਹ ਪਿੱਛੇ ਉਹ ਪਰਿਵਾਰ ਦੀਆਂ ਪੀੜ੍ਹੀਆਂ ਤੋਂ ਕਰਦਾ ਆ ਰਿਹਾ, ਜਦੋਂ ਤੁਸੀਂ ਉਹਨੂੰ ਜਾ ਕੇ ਕਹਿਣਾ, ਉਹ ਤੁਹਾਨੂੰ ਚਾਹ ਪਾਣੀ ਥੋੜ੍ਹੀ ਪੁੱਛੇਗਾ।
ਦੇਖੋ ਹੁਣ ਜਿਹੜੀਆਂ ਜੀ। ਰੋਜੀ ਰੋਟੀ ਦਾ ਮਸਲਾ ਅਗਲੇ ਦਾ ਵੀ।
ਹਾਂ, ਉਹ ਚਾਹ ਪਾਣੀ ਥੋੜ੍ਹੀ ਪੁੱਛੇਗਾ। ਤੇ ਜੇ ਤੁਸੀਂ ਉੱਥੇ ਬਹਿ ਕੇ ਤੇ ਉਹਨੂੰ ਕਹੋ ਵੀ ਆਹ ਬਹੁਤ ਵਧੀਆ ਕਰ ਰਿਹਾ, ਆਹ ਲਓ ਫੁੱਲੀਆਂ ਤੇ ਇਹ ਆਪ ਵੀ ਖਾ ਲਿਓ ਦੋ ਤੇ ਦੋ ਘਰ ਜਾ ਕੇ ਬਣ, ਹਾਂ, ਤੇ ਉਹ ਤੁਹਾਡੇ ਪੈਰੀਂ ਹੱਥ ਲਾਏਗਾ ਵੀ ਆਹ ਬੰਦਾ ਬਹੁਤ ਵਧੀਆ।
ਸਹੀ ਗੱਲ ਹੈ।
ਹਾਂ।